Amritsar police ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ 45 ਲੱਖ 19 ਹਜ਼ਾਰ ਰੁਪਏ ਦੀ drug money, 1 kilogram heroin, ਇੱਕ ਡਰੋਨ ਅਤੇ ਇੱਕ ਪੈਸੇ ਗਿਣਨ ਵਾਲੀ ਮਸ਼ੀਨ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦਾ ਖੁਲਾਸਾ ਕਰਦੇ ਹੋਏ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਵੀ ਵੱਡੀ ਕਾਮਯਾਬੀ ਹੋਣ ਦੀ ਸੰਭਾਵਨਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਚਲਾਈ ਗਈ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਅਸੀਂ 1 ਕਿਲੋ ਹੀਰੋਇਨ ਦੇ ਨਾਲ 45 ਲੱਖ 19 ਹਜ਼ਾਰ drug money recover ਕੀਤਾ ਹੈ। ਇਸ ਤੋਂ ਇਲਾਵਾ ਇੱਕ ਡਰੋਨ ਹੈ, ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਟੌਏ ਡਰੋਨ ਹੈ, ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ, ਪੈਸੇ ਗਿਣਨ ਵਾਲੀ ਮਸ਼ੀਨ, ਔਰ ਇੱਕ ਮੋਟਰਸਾਈਕਲ। ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ। ਰਾਹੁਲ ਏਲੀਅਸ ਕਾਲੂ, ਜਿਹੜਾ ਠੱਠੀ ਸੋਹਲ ਦਾ, ਥਾਣਾ ਝਬਾਲ, ਡਿਸਟ੍ਰਿਕਟ ਤਰਨਤਾਰਨ, ਇਹਨੂੰ ਗ੍ਰਿਫਤਾਰ ਕੀਤਾ ਗਿਆ ਇੰਚਾਰਜ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ। ਇਹ ਤੋਂ ਅੱਧਾ ਕਿਲੋ ਹੀਰੋਇਨ ਤੇ ਨਾਲ ਜਿਹੜਾ ਇਹ ਆਪਣੇ 35, 30 ਲੱਖ ਜਿਹੜਾ ਤੇ 19,000 ਰੁਪਏ ਦੇ ਕਰੀਬ ਜਿਹੜਾ ਡਰੱਗ ਮਨੀ ਉਹ ਫੜੀ ਗਈ ਹੈ। ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਹੈ ਰਾਹੁਲ ਏਲੀਅਸ ਕਾਲੂ, ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗ ਸਮਗਲਰ ਸਾਹਮਣੇ ਆਇਆ ਔਰ ਜਿਹਦੇ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ, ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਪੁਸ਼ ਇਨ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ, ਉਹ ਇਹ ਚੁੱਕ ਕੇ ਵੇਚਦਾ ਸੀਗਾ। ਇਹਨੇ ਜਿਹੜੀ ਮੇਨ ਇਹਦੇ 'ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਹਕੀਮਾਂ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ, ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ, ਜਿੱਥੇ ਆਪਣੀ ਡਰੱਗ ਤੇ drug money ਲੁਕਾਉਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ। ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ। ਦੂਜੀ ਜਿਹੜੀ ਮੇਜਰ ਸਕਸੈਸ ਮਿਲੀ, ਉਹ 'ਚ ਗੁਰਮੁਖ ਸਿੰਘ ਤੇ ਵਰਿੰਦਰਪਾਲ ਦੋ ਬੰਦੇ ਸਾਡੇ ਵੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ, ਐਸਐਚਓ ਤੇ ਉਹਦੀ ਟੀਮ, ਜਿਨ੍ਹਾਂ ਦੀ ਸੁਪਰਵਿਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ, ਉਹਨਾਂ ਨੇ ਵੀ ਹਾਫ ਕੇਜੀ ਜਿਹੜੀ ਹੀਰੋਇਨ ਫੜੀ ਔਰ 15 ਲੱਖ ਡਰੱਗ ਮਨੀ ਫੜੀ ਗਈ ਔਰ ਇਹ ਜਿਹੜਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ। ਇਹ ਜਿਹੜਾ ਗੁਰਮੁਖ ਸਿੰਘ ਹੈ, ਖਿਲਚੀਆਂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਬੀਕਾਮ ਪਾਸ ਹੈ, ਪਹਿਲਾਂ ਕੇਸ ਕੋਈ ਨਹੀਂ ਹੈ। ਤੇ ਵਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ, ਇਹ ਮਹਿਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ, ਮਹਿਤਾ ਰੋਡ ਜੰਡਿਆਲਾ ਵਿੱਚ ਅਕਾਲਗੜ੍ਹ ਪਿੰਡ ਤੋਂ ਇਹਨਾਂ ਦੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤਾਂ ਇਹਨਾਂ ਨੇ ਜਿਹੜਾ ਬੈੱਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਜ਼ ਬਣਾਉਣ ਵਾਸਤੇ, ਡਰੱਗ ਮਨੀ ਨੂੰ ਛੁਪਾਉਣ ਵਾਸਤੇ ਤੇ ਡਰੱਗ ਛੁਪਾਉਣ ਵਾਸਤੇ, ਹੀਰੋਇਨ ਛੁਪਾਉਣ ਵਾਸਤੇ ਵੀ ਕੈਵਿਟੀਜ਼ ਬਣਾਈਆਂ ਹੋਈਆਂ ਸੀ। ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ, ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲੋਂ ਵੀ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਬੜੀ ਇੰਪੋਰਟੈਂਟ ਹੋ ਜਾਂਦੀ ਹੈ, ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ, ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ। ਸੋ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ, ਜਗਵਿੰਦਰ ਜੀ ਸਾਡੇ ADCP investigation, Harminder Singh ACP investigation, ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵਿਜ਼ਨ 'ਚ ਸਾਰੀ ਜਿਹੜੀ ਹੈ ਕਾਰਟਲ ਜਿਹੜਾ ਸਮੈਸ਼ ਹੋਇਆ। ਇਹਦੇ 'ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ, ਬੈਕਵਰਡ ਫਾਰਵਰਡ ਲਿੰਕੇਜਸ, ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਹੈ ਉਹ 'ਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਹਾਂ, ਇਹਨਾਂ ਦੇ ਕਿੱਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ। ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਵਰਿੰਦਰਪਾਲ ਫੜੇ ਗਏ ਹੈ, ਇਹਦੇ 'ਚ ਇੱਕ ਡਰੱਗ ਸਮਗਲਰ ਤਲਜਿੰਦਰ ਸਿੰਘ ਏਲੀਅਸ ਹਨੀ, ਥਾਣਾ ਘਰਿੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, ਔਰ ਜਸਵਿੰਦਰ ਸਿੰਘ, ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗ ਪਿਨ ਸਾਹਮਣੇ ਆਏ ਆ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ। ਔਰ ਜਿਹੜੀ ਟੋਏ ਡਰੋਨ ਫੜੀ ਗਈ ਹੈ which is fitted with camera, ਉਹਦੇ 'ਚ ਇਹ ਬੇਸਿਕਲੀ ਆਪਣੀ ਇੱਕ ਰਿਹਰਸਲ ਕਰਨ ਦੀ ਤਿਆਰੀ ਸੀਗੇ ਕਿ ਕਿਸ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲਈਏ, ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੁਲੇਟ ਕਰਦਾ, it is a very good recovery ਔਰ ਅੱਗੇ ਇਹਨੂੰ ਫਾਰਵਰਡ ਲੈ ਕੇ ਜਾਵਾਂ।